ਲੋਕਾਂ ਦੀ ਇੱਕ ਆਦਤ ਹੁੰਦੀ ਹੈ ਕਿ ਉਹ ਆਪਣੀਆਂ ਗੱਲਾਂ ਦੇ ਵਿੱਚ ਤੁਹਾਨੂੰ ਫਸਾ ਕੇ ਆਪਣਾ ਮਤਲਬ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਉਹ ਧੋਖਾ ਵੀ ਦੇ ਸਕਦੇ ਨੇ ਤੇ ਨੁਕਸਾਨ ਵੀ ਪਹੁੰਚਾ ਸਕਦੇ ਨੇ। ਜਿਹੜਾ ਆਮ ਇਨਸਾਨ ਹੁੰਦਾ, ਉਹ ਇਹਨਾਂ ਗੱਲਾਂ ਦੇ ਵਿੱਚ ਆਸਾਨੀ ਨਾਲ ਫਸ ਜਾਂਦਾ। ਉਹਨੂੰ ਨਹੀਂ ਪਤਾ ਲੱਗਦਾ ਕਿ ਦੂਜਾ ਇਨਸਾਨ ਮੇਰਾ ਫਾਇਦਾ ਚੁੱਕਣਾ ਚਾਹੁੰਦਾ। ਪਰ ਜਿਹੜਾ ਗੁਰੂ ਨਾਲ ਜੁੜਿਆ ਹੁੰਦਾ, ਜਿਹੜਾ ਪਰਮਾਤਮਾ ਨਾਲ ਜੁੜਿਆ ਹੁੰਦਾ, ਉਹਨੂੰ ਪਤਾ ਲੱਗ ਜਾਂਦਾ। ਉਹ ਦੱਸਦਾ ਨਹੀਂ ਹੈ ਕਿ ਮੈਨੂੰ ਪਤਾ ਤੇਰੇ ਬਾਰੇ, ਕਿ ਤੇਰੇ ਮਨ 'ਚ ਕੀ ਚੱਲ ਰਿਹਾ, ਕਿ ਤੂੰ ਮੇਰਾ ਫਾਇਦਾ ਚੁੱਕਣਾ ਚਾਹੁੰਦਾ ਜਾਂ ਮੈਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ, ਪਰ ਉਹ ਹਮੇਸ਼ਾ ਅਵੇਅਰ ਰਹਿੰਦਾ। ਉਹ ਧਿਆਨ ਰੱਖਦਾ ਇਸ ਗੱਲ ਦਾ ਕਿ ਮੈਂ ਕਿਤੇ ਦੂਜੇ ਇਨਸਾਨ 'ਤੇ ਇੰਨਾ ਭਰੋਸਾ ਨਾ ਕਰ ਬੈਠਾਂ ਕਿ ਕੱਲ੍ਹ ਨੂੰ ਇਹ ਕਿਸੇ ਮੌਕੇ ਆ ਕੇ ਮੈਨੂੰ ਧੋਖਾ ਦੇ ਦੇ। ਇਸ ਕਰਕੇ ਉਹ ਸਿਰਫ ਤੇ ਸਿਰਫ ਆਪਣੇ ਪਰਮਾਤਮਾ 'ਤੇ ਭਰੋਸਾ ਰੱਖਦਾ, ਕਿਉਂਕਿ ਉਹਨੂੰ ਪਤਾ ਹੈ ਕਿ ਇਨਸਾਨ ਤਾਂ ਧੋਖਾ ਦੇ ਸਕਦਾ, ਪਰ ਰੱਬ ਕਦੇ ਧੋਖਾ ਨਹੀਂ ਦਿੰਦਾ।